ਇੱਥੋਂ ਤੱਕ ਇੱਥੇ ਤੱਕ ਚੱਲ ਜਾ ਭਰਾਵਾ, ਲਾਉਣਾ ਕਿੱਦਾਂ?
काफी डर का माहौल बना हुआ है।
ਆ ਡੇ ਓਏ ਓਏ, ਨਾਲੇ ਮੋਰ ਅਸਤਰੇ
और ਪੂਰੇ ਹੱਥ ਪੈਰ ਮਾਰਨ ਡਿਆ ਏ।
ਉਹ ਤੇ ਲਈਏ ਹੀ
ਹੈ।
ਪੱਕਾ
ਕੌਣ ਆ?
ਗੱਦੀ ਕੁੱਤਾ।
ਓਏ
ਘਰੇ ਆ ਇੱਥੇ ਰੁੜੀ।
ਆਏ ਓਏ।
ਗੱਲ ਭਲਾ ਕੀ ਆ, ਗਰਮੀ ਜ਼ਿਆਦੀ ਦਾ ਕਰਕੇ ਲਿੰਕ ਨਹੀਂ ਚੱਲੇ ਤੁਹਾਡੇ ਅੱਜ, ਹਨਾ? ਗਰਮੀ 'ਚ ਨਹੀਂ ਚੱਲਦੇ ਨਾ।
ਤੈਨੇ ਖਲੋਤੇ ਹੋਣਾ, ਤੂੰ ਚੁੱਪ ਕਰਕੇ ਬਹਿ ਜਾਓ ਲਾਗੇ, ਸਵਾਰੀ ਨੂੰ ਵੀ ਦੱਸਣਗੇ ਵੀ ਇਹ ਦਸ ਰੁਪਏ ਲੈ ਲਈ।
ਆਹੋ ਆਹ
ਮੈਨੂੰ ਕਹਿਣਗੇ, ਮੈਂ ਕਿਹਾ ਚੱਲ ਚੁੱਪ ਕਰਕੇ ਬਹਿ ਜਾ, ਉਹ ਸਵਾਰੀ ਫਿਰ ਦਸ ਹੀ ਦੇ ਕੇ ਜਾਂਦੀ ਹੈ। ਹਰ ਵਾਰੀ ਪੁੱਛੂਗਾ ਕਿੰਨੇ ਕਿੰਨੇ ਕਿਰਾਇਆ, ਮੈਂ ਕਿਹਾ ਤੂੰ ਬਹਿ ਜਾ ਭਰਾਵਾ।
ਕੀ
ਚੇਂਜ ਚੇਂਜ ਹੁੰਦਾ ਰਹਿੰਦਾ ਨਾ।
ਭਰਾ, ਤੈਨੂੰ ਅਕਲ ਨਹੀਂ ਹੈਗੀ?
ਕਿੱਧਰੋਂ ਤੁਰੇ ਆਉਣਾ ਭਰਾ?
ਉਹ ਤੇ ਖਲੋ ਗਿਆ ਉੱਥੇ, ਹੁਣ ਮੋਟਰਸਾਈਕਲ ਲੈ ਕੇ ਖਲੋਏ ਆ।
ਤੂੰ ਚਾਬੀ ਤੇ ਕੱਢ ਲਿਆਇਆ ਨੂੰ ਫੜ।
ਕਿੱਧਰੋਂ ਤੁਰੇ ਆਉਣਾ ਵਾ? ਓਏ ਮੋਟਰਸਾਈਕਲ ਇੱਧਰ। ਚੈਂਪੀਅਨ ਆ, ਠੀਕ ਆ ਪੁੱਤ, ਠੀਕ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ ਤੇ ਅੱਜ ਦੇ ਦਿਨ ਦੀ ਵੀ ਕਰਤੀ ਆ ਸ਼ੁਰੂਆਤ। ਲਓ ਵੀ ਅੱਜ ਕੰਮ ਕਹਿੰਦੇ ਆ ਵੀ ਕਿੰਨੇ ਦਿਨ ਹੋ ਗਏ ਵੀ ਸਾਡਾ, ਤੁਹਾਨੂੰ ਵੀ ਪਤਾ ਚੈਂਪੀਅਨ ਨਹੀਂ ਠੀਕ ਸੀ, ਉਹਦੀ ਪੂਛ ਬਹੁਤ ਜ਼ਿਆਦਾ ਖਰਾਬ ਸੀ। ਤੇ ਅਜੇ ਉੱਠੇ ਆ, ਚਾਹ ਚੂ ਪੀਣ ਡੇ ਆ, ਚਾਹ ਦਾ ਬਸ ਘੁੱਟ ਭਰੀਏ ਦੋ ਕੁ ਸਵੇਰ ਦੀ ਚਾਹ, ਤੇ ਬਾਅਦ ਵਿੱਚ ਜਾਣਾ ਵਾ। ਵੀਰ ਨੂੰ ਕਿਹਾ ਇੱਕ ਨੂੰ, ਤੇ ਆਪਾਂ ਕੁੱਤੇ ਨੂੰ ਲੈ ਕੇ ਜਾਣਾ ਵਾ ਮਤਲਬ ਆਟੋ ਦੇ ਉੱਤੇ, ਤੇ ਵੇਹਨੇ ਆ ਕਿੱਦਾਂ ਜਾਂਦਾ, ਕੀ ਮਾਹੌਲ ਬਣਦਾ ਆ। ਪਹਿਲੀ ਗੱਲ ਤੇ ਇਹ ਕਦੀ ਗੱਡੀ ਗੁੱਡੀ ਤੇ ਗਿਆ ਨਹੀਂ ਆ ਤੇ ਨਾ ਕਦੀ ਕਿਸੇ ਚੀਜ਼ ਤੇ ਉੱਦਾਂ ਆਟੋ ਊਟੋ ਤੇ ਕਦੀ ਖੜਿਆ ਵਾ, ਤੇ ਅੱਜ ਆਪਾਂ ਆਟੋ ਤੇ ਲੈ ਕੇ ਜਾਣਾ। ਵੇਹਨੇ ਆ ਵੀ ਕੀ ਪ੍ਰੋਸੈਸ ਰਹਿੰਦਾ ਸਾਰੀ ਦਿਹਾੜੀ ਦਾ, ਤੇ ਤੁਹਾਨੂੰ ਰੱਖਾਂਗੇ ਨਾਲ, ਤੇ ਸਾਡੇ ਨਾਲ ਇਦਾਂ ਹੀ ਜੁੜ ਕੇ ਰਹੋ। ਬਾਕੀ ਪਰਨਾ ਪੁਰਨਾ ਬੰਨ੍ਹ ਲਿਆ ਤੇ ਕਮੀਜ਼ ਕਮਾਜ ਪਾ ਕੇ ਤੇ ਹੁੰਨੇ ਰੈਡੀ ਰੂਡੀ, ਤੇ ਬਾਕੀ ਫੇਰ ਬਣਾਉਣੇ ਗੱਲ ਪੂਰੀ। ਤੇ ਆ ਭਾ ਹੋਣੀ ਪੂਰੀ ਐਸ ਕਰਾਉਣਗੇ ਅੱਜ। ਸੋਨੂ ਹੋਣਾ ਨੂੰ ਕੀਤਾ ਮੈਂ ਫੋਨ ਤੇ, ਬਸ ਲੱਗੇ ਉਹ ਵੀ ਆਉਣ ਘਰੇ, ਦੂਜਾ ਕਾਸ਼ ਵੀ ਆਉਣ ਲੱਗਾ ਵੀਰ।
ਉਹ ਕਰਾ ਲਾ ਜੋ ਕਰਾਉਣਾ। ਵਿੱਚੇ ਪਾ ਲਾ।
ਚੱਲ ਇੱਥੇ ਰਹਿ ਤੂੰ ਓਏ।
ਨਹੀਂ ਗੁਰਮੁਖ ਤੋਂ ਕੀ ਗੁਰਮੁਖ? ਚੱਲ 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 ਪਾ ਮੂੰਹ ਤੇ। ਮਗਰ ਮਗਰ ਉਹ ਲਾ ਦੇ, ਮਗਰ ਲਾ ਦੇ, ਮਿੰਟੋ ਮਿੰਟ ਇੰਨੇ ਹੁਣ ਘੂਰਨ ਡੈ ਪੈਣਾ ਤੈਨੂੰ।
ਚੈਂਪੀਅਨ
ਓਏ
ਉਹਦੇ ਦੂਜਾ ਵਾ, ਉਹਦੇ ਤੇ ਕੁੰਡੀ ਨਹੀਂ ਹੈਗੀ ਉੱਥੇ। ਆਵੇ ਇੱਥੋਂ ਤੱਕ ਇੱਥੇ ਤੱਕ ਚੱਲ ਜਾ ਭਰਾਵਾ, ਲਾਉਣਾ ਕਿੱਦਾਂ?
ਕਿੱਥੇ ਗੁੰਡੀ ਨਹੀਂ ਹੈਗੀ?
ਉਹਨੇ ਲਵਾ ਦੇਣਾ ਉਹਦੇ ਵਿੱਚ ਹੈ ਤੇ ਹੈ ਨਹੀਂ ਪਿੰਨ ਮਾਰਨ।
ਚੱਲ ਓਏ ਹੋ ਕੱਲਾ ਸਟਾਰਟ ਕਰ ਦਿੰਦਾ ਵੀਰ ਜੀ ਤੁਸੀਂ ਪ- ਕੋਈ ਨਹੀਂ ਪਰਾਂ ਕਾਹ ਖਿੱਚ ਦੇ
ਚੱਲ ਹੋ ਜਾ ਭਰਾਵਾ।
ਤਿੰਨ ਤੇ
ਕਰਦੇ ਸਟਾਰਟ ਕੱਲਾ।
ਕਾਸ਼ ਕਹੀ ਤੇ
ਗਾਂਹ ਜਾ ਤਿੰਨ ਤੇ।
ਕਾਸ਼ ਜੇ ਮੁੜ ਕੇ ਨੌਕਰੀ ਨਾ ਮਿਲੀ ਉਹ ਕਰ। ਆ ਹੋ ਜਾਏਗਾ ਬੰਦਾ।
ਆਂਦਾ ਜੇ ਮੁੜ ਕੇ ਨੌਕਰੀ ਨਾ ਮਿਲੀ, ਐਵੇਂ ਕੰਮ ਸਟਾਰਟ ਕਰਦੀ।
ਚਾਚਾ ਜਾ।
ਚੈਂਪੀਅਨ ਆ।
ਵੀ ਜਾਂਦੇ ਹੀ ਉਹ ਹੀ ਜਾਂਦੇ ਆ।
ਉਹ ਜਾਂਦੇ ਉਹਦਾ ਬਹਿ ਗਿਆ ਹੋਣਾ ਆਰਾਮ ਨਾਲ ਹੁਣ।
ਚੈਂਪੀਅਨ। ਹਾਂ, ਬਹਿ ਗਿਆ, ਬਹਿ ਗਿਆ।
ਹੁਣ ਨਹੀਂ ਇਹਨੇ ਲੈਣਾ।
ਹਾਂ,
ਉਹ ਯਾਰ ਅੱਗੇ ਕਦੀ ਖੜਿਆ ਹੀ ਨਹੀਂ ਮਗਰ।
ਆਹੋ, ਕਹਿੰਦੇ ਬਹਿ ਬਹਿ ਥੱਲੇ ਬਹਿ ਜਾ।
ਜ਼ਿਆਦਾ ਨਾ ਇਹਨੂੰ ਵਾਜਾ ਬੂਜਾ ਮਾਰ ਭਰਾਵਾ, ਜ਼ਿਆਦਾ ਨਾ ਵਾਜਾ ਮਾਰ।
ਕਾਫੀ ਡਰ ਕਾ ਮਾਹੌਲ ਬਣਾ ਹੁਆ ਹੈ।
ਆ ਦੇ।
ਉਹ ਨਾ ਛੇੜ ਮਾਮਾ ਨਾ।
ਓਏ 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 ਯਾ ਯਾਰ, ਓ ਜਾ, ਓਏ ਆ ਜਾ, ਓਏ ਤੇਰੀ, ਓਏ ਆ ਜਾ, ਆ ਜਾ, ਆ ਜਾ ਭਰਾਵਾ। ਓਏ ਤੂੰ ਜ਼ਿਆਦਾ ਧੱਕਾ ਕਰਤਾ ਵਾ। ਆ ਜਾ ਯਾਰ,
ਉਹ ਫੜ ਮੈਨੂੰ ਯਾਰ, ਕੀ ਕਰਨਾ?
ਆ ਓਏ ਆ।
ਉਹ ਯਾਰ ਦਿਮਾਗ ਮੋਟਾ ਤੇਰਾ।
ਓਏ ਉਹਨੇ ਪੈ ਜਾਣਾ ਹੀ ਆ ਭਰਾਵਾ, ਨਾ ਕਰੋ। ਚੱਲ ਗਏ ਓਏ। ਲਓ ਵੀ ਬਾਕੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆ ਹਸਪੀਟਲ ਦੇ ਬਾਹਰ ਤੇ ਕੁੱਤਾ ਅੱਜ ਪੂਰਾ ਨਰਵਸ ਹੋਇਆ ਫਿਰਦਾ ਜੇ, ਵੇਖ ਲਓ। ਚੈਂਪੀਅਨ ਚੈਂਪੀਅਨ ਇਸ ਵਕਤ ਪੂਰਾ ਨਰਵਸ ਜੇ ਵੀ ਹੁਣ ਇਹਦਾ ਟ੍ਰੀਟਮੈਂਟ ਆਪਰੇਟ ਹੋਣਾ ਵਾ ਥੋੜੇ ਟਾਈਮ ਤੱਕ, ਤੇ ਵੇਹਨੇ ਆ ਕਿੱਦਾਂ ਕੀ ਮਸਲਾ ਪੈਂਦਾ ਵਾ, ਕਿੱਦਾਂ ਕਿੰਨਾ ਟਾਈਮ ਲੱਗਦਾ ਵਾ ਤੇ ਕੀ ਕੀ ਪ੍ਰੋਸੈਸ ਹੁੰਦਾ ਆਪਰੇਟ ਦਾ। ਕਿਉਂ ਚੈਂਪੀਅਨ?
ਚਲੋ ਚੈਂਪੀਅਨ ਹੋਇਆ।
ਲੈ ਆਈਏ।
ਲੋ ਵੀ ਮਿੱਤਰੋ, ਹਾਂ, ਰੱਸੀ ਦੀ ਬੈਲਟ ਬਣਾਤੀ ਤੇ ਕਾਬੂ ਨਹੀਂ ਆਉਣ ਡਿਆ ਇਹ, ਸੈਂਪਲ ਨਹੀਂ ਲਿਆ ਜਾਣ ਡਿਆ ਇਹਦਾ।
ਰੱਸੀ ਦੀ ਬੈਲਟ ਬਣਾਤੀ ਹੈ, ਇਹ ਚੰਗਾ ਕੰਮ ਕੀਤਾ ਈ ਉਹਦਾ। ਨਾਲੇ ਮੋਰ ਅਸਤਰੇ
ਹੋਰ ਪੂਰੇ ਹੱਥ ਪੈਰ ਮਾਰਨ ਡਿਆ ਇਹ, ਕਾਬੂ ਨਹੀਂ ਆਉਣ ਡਿਆ ਕਿੱਕ ਹੋਰ।
ਹੈ ਇਹ ਤੇ ਕੰਮ ਰੈਡੀ।
ਹਾਂ ਹਾਂ, ਚੱਲ ਪਿਆ, ਸਰ ਜਾਣਾ ਇਹਨੇ ਕਨੇ। ਹਾਂ,
ਚੈਂਪੀਅਨ ਦੋ ਤਿੰਨ ਐਦਾਂ ਫੜ ਕੇ ਲਿਆਉਣਾ ਇਹਨੂੰ।
ਘਰੇ ਆ ਇੱਥੇ ਰੁੜੀ।
ਆਹੋ ਕਰਦੇ ਆ ਆ ਇੱਥੇ ਲਿਆਂਦਾ, ਵਧੀਆ ਕੀਤਾ ਨਾ।
ਆਏ ਓਏ, ਹਾਂ,
ਇੱਥੇ ਇੱਥੇ ਰਿਲੈਕਸ ਹੋ ਗਿਆ ਇਹ ਕਰਾਂ। ਜੇ ਆਪਾਂ ਉੱਥੇ ਰੱਖਦੇ ਨਾ, ਉੱਥੇ ਇਹਨੇ ਸਗੋਂ ਗਰਮ ਹੋ ਜਾਣਾ ਇਹ।
ਬਿਲਕੁਲ ਬਿਲਕੁਲ।
ਉੱਥੇ ਐਂ ਫਲੈਕਸ ਹੋ ਜਾਣਾ ਇਹਨੇ, ਫਲੈਕਸ ਹੋ ਜਾਣਾ ਇਹ।
ਆਹੋ, ਤੇ ਆਪਰੇਟ ਦੇ ਟਾਈਮ ਤੋਂ ਪਹਿਲਾਂ ਸਹੀ ਹੋਏ ਹੋ ਗਿਆ।
ਉਧਰ ਵੇਖ ਓਏ। ਓਏ ਹੋਏ ਓਏ ਹੋਏ ਹੋਏ।
ਕੌਣ ਆ?
ਆ ਗੱਦੀ ਕੁੱਤਾ।
ਅੱਛਾ, ਓਏ ਉਹ ਚਾਉ ਚਾਉ ਆ ਨਾ।
ਚਾਓ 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 ਚਾਓ।
ਲਓ ਮਿੱਤਰੋ, ਇੰਨਾ ਟਾਈਮ ਹੋ ਚੁੱਕਾ ਜੇ ਤੇ ਇਹ ਵੇਟ ਕਰਨ ਡੇ ਆ। ਅੰਦਰ ਦੋ ਆਪਰੇਟ ਅਜੇ ਚੱਲਣ ਡੇ ਆ ਤੇ ਹੁਣ ਵੇਖੋ, ਸਾਨੂੰ ਤੇ ਨਾ ਨੁੱਕਰ ਕਰੀ ਜਾਂਦੇ ਵੀ ਅੱਜ ਆਪਰੇਟ ਨਹੀਂ ਹੋਣਾ। ਸੋ ਵੇਖੋ, ਮੈਂ ਤੇ ਆਨਾ ਵੀ ਅੱਜ ਹੋ ਜੇ ਆਪਰੇਟ, ਕਿਉਂਕਿ ਲਿਆਂਦਾ ਬਹੁਤ ਜ਼ਿਆਦਾ ਔਖਾ, ਤੁਹਾਨੂੰ ਪਤਾ ਆਪਾਂ ਬੜਾ ਜ਼ਿਆਦਾ ਕੁੱਤਾ ਔਖਾ ਲਿਆਂਦਾ ਵਾ। ਇੰਨੇ ਜਾਣੇ ਆਪਾਂ ਆਏ ਅੱਜ ਤੇ ਜਲਦੀ ਇੰਨੇ ਜਾਣੇ ਆਣ ਕੇ ਲਿਆ ਨਹੀਂ ਸਕਦੇ ਆਪਾਂ।
ਉਹ ਲੋਨ।
ਲਓ ਮਿੱਤਰੋ, ਆਵੇ ਲਾਉਣੇ ਪਾਣੀ ਲੈ ਕੇ ਆਏ, ਪਾਣੀ ਵੀ ਨਹੀਂ ਅੰਦਰ ਹੈਗਾ ਇਹ ਹਸਪੀਟਲ ਦੇ। ਠੰਡਾ ਪਾਣੀ ਅਸੀਂ ਆਖਿਆ ਪੀਣੇ, ਸਵੇਰ ਦਾ ਖਾਦਾ ਤੇ ਕੁਛ ਹੈ ਨਹੀਂ ਆ, ਪਾਣੀ ਪੂਣੀ ਪੀ ਕੇ ਗੁਜ਼ਾਰਾ ਕਰਦੇ ਆ।
ਬਾਕੀ ਸਵੇਰੇ ਤੇ ਠੰਡਾ ਇਹ ਐ ਵਕਤ ਤੇ ਐ ਪੂਰਾ ਮੌਸਮ ਮਾਹੌਲ ਗਰਮ ਹੋਇਆ ਪਿਆ ਰਿਹਾ। ਸੂਰਜ ਵੇਖ ਲਓ ਐ ਸਿਖਰਾਂ ਤੇ ਪੂਰੀ ਧੁੱਪ। ਓਏ ਹੋਏ, ਗਰਮੀ ਜ਼ਿਆਦੀ ਹੋ ਗਈ ਹੈ ਨਾ।
ਸਾਰਾ ਹੁੰਦਾ ਕੁੱਤਾ ਵਧੀਆ ਜਾ ਕੇ ਆਪਾਂ।
ਆਹੋ, ਸਾਨੂੰ ਫੋਨ ਆਉਣ ਡਿਆ ਵੀ ਕੁੱਤਾ ਲੱਦੀ ਹੁਣ ਜਾ ਕੇ ਤੇ ਚਾਲੇ ਮਾਰੀਏ, ਕਿਉਂਕਿ ਅੱਜ ਆਪਰੇਟ ਨਹੀਂ ਜੇ ਹੋਇਆ, ਇਹ ਕੰਮ ਗਲਤ ਹੋ ਗਿਆ। ਹੁਣ ਕੱਲ ਨੂੰ ਸ਼ਾਇਦ ਫੇਰ ਹੋਣਾ ਪਵੇ ਇੱਕ ਵਾਰ, ਹਨਾ? ਆਹ
ਨਾ ਫੋਨ ਸਾਫ਼ ਕਰ ਲਈਏ।
ਲਓ ਮਿੱਤਰੋ, ਵਿਚਾਰਾ ਹੁਣ ਹੋ ਗਿਆ ਥੋੜਾ ਕੁ ਠੰਡਾ ਪੈ ਗਿਆ, ਇਹਨੂੰ ਦਰਦ ਵਾਲਾ ਟੀਕਾ ਲਵਾਤਾ ਹੈ ਆਪਾਂ। ਚੈਂਪੀਅਨ ਬੈਠਾ ਰਹਿ ਇੱਥੇ ਹੈ।
ਦੱਸ ਕਾਹੇ ਕਹਿਣਾ ਮੈਂ ਦੱਸ ਬੀਕਾਮ ਕੀਤੀ ਇੱਦਾਂ ਰੋਡ ਬਣਾਓ।
ਉਹਦਾ ਕਹਿੰਦਾ ਲਿੰਕ ਲਿੰਕ, ਉਹਦਾ ਲਿੰਕ ਲਿੰਕ ਕਰੀ ਜਾਂਦਾ, ਉੱਥੇ ਇੱਕ ਲਿੰਕ ਨਹੀਂ ਵੇਖਿਆ ਇੱਕ।
ਆਹ
ਗੱਲਾਂ।
ਅੱਛਾ
ਹਸਪੀਟਲ 'ਚ ਵੇਖ ਲਓ, ਅੱਜ ਡਾਕਟਰਾਂ ਆਪਰੇਟ ਨਹੀਂ ਕੀਤਾ ਤੇ ਉਦਾਂ ਵੀਰਾਂ ਨੂੰ ਕਹਿੰਦਾ ਰਹਿੰਦਾ ਵੀ ਲਿੰਕ ਬੜੇ, ਲਿੰਕ ਬੜੇ, ਅੱਜ ਲਿੰਕ ਤੇਰੇ ਕੰਮ ਨਹੀਂ ਆਏ ਓਏ।
ਉਹ ਪ੍ਰਾਈਵੇਟ ਦਾ ਪ੍ਰਾਈਵੇਟ ਦਾ ਤਾਂ ਇੱਕ ਪਤਾ ਕਰ ਲਿਆ ਸੀ, ਪ੍ਰਾਈਵੇਟ ਵਾਲੇ ਵੀ ਕਹਿੰਦਾ ਸੀ ਆ ਜਿਓ।
ਲੈ
ਲੈ ਕੱਲ ਤੇ ਸਰਕਾਰੀ ਦੀ ਹੈ। ਤੇ ਮੂੰਹ ਤੇ ਮੂੰਹ ਕਰ, ਮੂੰਹ ਕਰ।
ਦੱਸੋ ਹੁਣ, ਦੱਸੋ ਹੁਣ ਮਿੱਤਰੋ, ਲਿੰਕ ਤੁਹਾਡੇ ਕਿੱਥੇ ਗਏ ਅੱਜ?
ਲਿੰਕ ਹੁਣ ਏਦਾਂ ਹੀ ਆ, ਹੁਣ ਉਸ ਹਿਸਾਬ ਨਾਲ ਠੀਕ ਆ, ਉਹ ਜਿਹੜੇ ਪਹਿਲੋਂ ਆਏ ਆ। ਕਾਕਾ ਫੜ।
ਗੱਲ ਭਲਾ ਕੀ ਆ, ਗਰਮੀ ਜ਼ਿਆਦੀ ਦਾ ਕਰਕੇ ਲਿੰਕ ਨਹੀਂ ਚੱਲੇ ਤੁਹਾਡੇ ਅੱਜ, ਹਨਾ? ਗਰਮੀ 'ਚ ਨਹੀਂ ਚੱਲਦੇ ਨਾ।
ਪੀਓ ਪੀਓ ਭਾਈ।
ਉਹ ਪਰਲੇ ਪਾਸੇ ਬਹਿ ਯਾਰ, ਓਏ ਰਹਿ।
ਹਾਂ ਤੇ ਕੀ ਗੱਲ ਓਏ ਨਾ ਖੇ ਕਢਾ ਮੈਨੂੰ।
ਉਹ ਨਹੀਂ
ਚਲੋ ਯਾਰ ਚਲੋ।
ਚਲੋ ਓਏ ਚੜੋ ਯਾਰ, ਬਹਿਰਾ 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 ਮਾਰ ਕੇ ਛਾਲ ਟੈਂਪੂ 'ਚ।
ਇੰਨੇ ਮੇਰੀ ਮਾਤਾ ਨੇ ਖਲੋਤੇ ਹੋਣਾ, ਤੂੰ ਚੁੱਪ ਕਰਕੇ ਬਹਿ ਜਾਓ, ਲਾਗੇ ਸਵਾਰੀ ਨੂੰ ਵੀ ਦੱਸਣਗੇ ਵੀ ਇਹ ਦਸ ਰੁਪਏ ਲੈ ਲਈ।
ਆਹੋ ਆਹ
ਮੈਨੂੰ ਕਹਿਣਗੇ, ਮੈਂ ਕਿਹਾ ਚੱਲ ਚੁੱਪ ਕਰਕੇ ਬਹਿ ਜਾ, ਉਹ ਸਵਾਰੀ ਫਿਰ ਦਸ ਹੀ ਦੇ ਕੇ ਜਾਂਦੀ ਹੈ।
ਨਹੀਂ, ਅਸੀਂ ਤਾਂ ਚੁੱਪ ਕਰਕੇ ਬਹਿ ਗਏ।
ਜਾ ਗਾ ਓਏ, ਹੈ
ਉਹ ਰੌਲਾ ਪਾ ਦਿੰਦੇ ਆ।
ਨਹੀਂ ਨਹੀਂ, ਰੌਲਾ ਨਹੀਂ ਪਾਉਣਾ।
ਬਾਰੇ ਫ੍ਰੀ ਵਾਲੀਆਂ ਚੀਜ਼ਾਂ ਲੱਭਦੇ ਨਾ।
ਲਓ,
ਵੇਖਿਆ ਵੇਖਿਆ।
ਜਾ ਓਏ ਕਰੂਆ, ਤੇਰੀ ਤੇ ਬੜੀ ਮਸ਼ਹੂਰੀ ਆ ਓਏ ਇਲਾਕੇ 'ਚ।
ਇੱਕ ਵਾਰੀ ਥੋੜੀ ਗਿਆ ਮੇਰੇ ਨਾਲ, ਪਤਾ ਨੀ ਕਿੰਨੀ ਵਾਰੀ
ਹਾਂ,
ਬੜੀ ਇਹ
ਖੜਿਆ।
ਇਹ ਕੀ
ਹਰ ਵਾਰੀ ਪੁੱਛੂਗਾ ਕਿੰਨੇ ਕਿੰਨਾ ਕਿਰਾਇਆ।
ਲੈ
ਮੈਂ ਕਿਹਾ ਤੂੰ ਬਹਿ ਜਾ ਭਰਾਵਾ,
ਚੇਂਜ ਚੇਂਜ ਹੁੰਦਾ ਰਹਿੰਦਾ ਨਾ, ਚੇਂਜ ਹੋ ਜਾਂਦਾ ਨਾ, ਚੇਂਜ ਕਰ ਦਿੰਦੇ।
ਕਿਰਾਇਆ ਚੇਂਜ ਹੁੰਦਾ?
ਓਏ ਕੰਜੂਸ, ਇਹ ਸਾਲਾ ਕੰਜੂਸ ਹੀ ਆ।
ਇਹ ਗਾੜੀ ਇਹ ਇਹ ਗਾੜੀ ਚੰਡੀਗੜ੍ਹ ਆ ਜੀ, ਜਿਹੜਾ ਕਿਰਾਇਆ ਚੇਂਜ ਹੁੰਦਾ ਰਹਿੰਦਾ।
ਉਹ ਹੋ ਜਾਂਦਾ ਨਾ।
ਕਿੰਨੇ ਪੈਸੇ ਉਦਾਂ ਭਾਈ ਟਾਂਗਰੇ ਦੇ? ਵੀਹ।
ਵੀਹ ਲਈ ਦੇ ਦਸ ਹੀ ਦਿੰਦੇ ਆ। ਚਲੋ
ਅੱਛਾ, ਇਹ ਦਸ ਹੀ ਦਿੰਦੇ ਆ।
ਬੇਟੇ ਮੂੰਹ ਤੁਹਾਡਾ, ਬੇਟੇ ਮੂੰਹ ਤੁਹਾਡਾ ਯਾਰ।
ਇਹ ਦਸ ਰੁਪਈਏ ਦਿੰਦੇ ਟਾਂਗਰੇ ਦੇ।
ਪੰਜ ਕਿਲੋਮੀਟਰ ਆ, ਪੰਜ ਕਿਲੋਮੀਟਰ ਐਵੇਂ ਨਹੀਂ ਹੁੰਦਾ।
ਚਲੋ ਚੁੱਪ ਕਰਕੇ ਬਹਿ ਜਾਣ, ਲਾਗੇ ਸਵਾਰੀ ਨੂੰ ਦੱਸ ਦਿੰਦੇ ਆ।
ਆ ਆ ਸਵਾਰੀ ਨੂੰ ਵੀ ਦੱਸ ਦਿੰਦੇ ਆ। ਅੱਛਾ, ਸਵਾਰੀ ਨੂੰ ਵੀ ਦੱਸ ਦਿੰਦੇ ਆ ਵੀ ਅਸੀਂ ਦੱਸ ਦੇਣੇ ਆ।
ਹਾਂ,
ਉਹ ਉਹਨਾਂ ਨੂੰ ਥੋੜੀ ਦੱਸੀਦਾ, ਉਹ ਅੰਕਲ ਨੂੰ ਪੁੱਛੀਦਾ ਸਾਲਿਆ।
ਉਹ ਜਾ ਗਾ ਯਾਰ, ਤੂੰ ਸਵਾਰੀਆਂ ਖਰਾਬ ਕਰਦਾ।
ਉਹ ਪੁੱਛੀ ਨਾ, ਉਹ ਆਵਾਜ਼ ਸੁਣ ਜਾਂਦੀ ਨਾ ਉਹਨਾਂ ਨੂੰ।
ਹਾਂ, ਉਹ ਤਾਂ ਸਿੱਧਾ ਥੋੜੀ ਦੱਸਣਾ, ਅਸੀਂ ਦੱਸ ਦਿੰਦੇ।
ਤੇ ਹੌਲੀ ਬੋਲਿਆ ਕਰ। ਹਾਂ, ਦਸ ਆਏ ਆ ਕੰਨ ਚ ਕਰਿਆ ਕਰਨਾ ਵੀ ਹਾਂ ਦਸ ਦੇਣੇ, ਦਸ ਦੇਣੇ।
ਹੌਲੀ ਕਹਿਣਾ ਮੈਂ, ਉਹ ਪਤਾ ਉਹਨੂੰ।
ਆਹ ਕੰਚ ਕਿਆ ਕਰ।
ਉਹ ਦਿੰਦਾ ਯਾਰ ਅੰਕਲ, ਗੱਲ ਤੇਰੀ ਹੁੰਦੀ ਰਹਿੰਦੀ, ਦੇ ਦੇ ਕਰ ਜਾ
ਹੁਣ
ਆਹੋ ਨਹੀਂ ਆ ਮੈਨੂੰ ਮੈਨੂੰ ਕੁੱਤੇ
ਬੋਚੋ ਭਰਿਆ।
ਚਾ ਚਾ
ਵਾਲੇ ਹੱਥ ਲਾਈ ਜਾਂਦਾ ਸਾਲਿਆ, ਉਹ ਗੱਲਾਂ ਨਹਾਉਣਾ ਪੈਣਾ ਜਾ ਕੇ।
ਕੁੱਤੂ ਵੀ ਕੁੱਤਾ ਹੀ ਆ।
ਤੇ ਕੁੱਤੇ ਨੂੰ ਕੁੱਤੇ ਵਾਲੇ ਹੱਥ ਲਾ ਤੇ ਫੇਰ ਕੀ ਹੋਇਆ?
ਆ
ਉਹਨੂੰ ਟੀਕੇ ਨਹੀਂ ਲੱਗੇ।
ਟੀਕੇ ਕਿਉਂ ਨਹੀਂ ਲੱਗੇ ਇਹਨੂੰ?
ਤੇ ਤੈਨੂੰ ਤੇ ਤੈਨੂੰ ਕਿਹੜਾ ਲੱਗੇ ਆ?
ਕਿਉਂ ਨਹੀਂ ਇਹਨੂੰ ਕਿਉਂ ਨਹੀਂ ਟੀਕੇ ਲੱਗੇ?
ਤੈਨੂੰ ਕਿਹੜਾ ਹਲਕਾ ਰੀਤੀ ਕੇ ਲੱਗੇ? ਤੂੰ ਕੁੱਤਾ ਹੀ ਆ।
ਭਲਾ ਗਾਈਜ਼ ਕੀ ਗੱਲ ਹੋਈ, ਅਸੀਂ ਉੱਥੇ ਕੁੱਤੇ ਨੂੰ ਰੋਟੀ ਪਾਉਣ ਡੇ ਹਾਂ, ਚਾਚਾ ਰੋਟੀ ਪਾਉਣ ਡਿਆ ਸੀ ਤੇ ਚੱਕਰ ਇਹ ਪਿਆ ਵੀ ਰੋਟੀ ਨਾ ਉਹਨੇ ਗਲਤੀ ਹੋ ਗਈ ਵੀ ਇਹਦੇ ਮੂੰਹ ਹੀ ਫੜਾਉਣ ਲੱਗਾ ਇਹਦਾ ਹੱਥ ਨਾਲ, ਤੇ ਚੱਕਰ ਇਹ ਪਿਆ ਵੀ ਇਹ ਮਤਲਬ ਫੜਨ ਬੁਰਕੀ ਲੱਗਾ ਸੀ ਤੇ ਉਸੇ ਚੱਕਰ 'ਚ ਮਾੜਾ ਜਿਹਾ ਮਤਲਬ ਦੰਦ ਵੱਜ ਗਿਆ ਇੱਥੇ ਉਂਗਲ ਤੇ, ਤੇ ਉਹਦਾ ਕਰਕੇ ਹੁਣ ਮਤਲਬ ਟੀਕਾ ਲਵਾਉਣ ਦਾ ਪੁੱਛਣ ਗਏ ਆ ਵੀ ਟੀਕਾ ਵੇਨੇ ਹੁਣ ਕਿੱਥੋਂ ਲੱਗਦਾ, ਸਰਕਾਰੀ ਹਸਪੀਟਲ 'ਚ ਪੁੱਛਣ ਗਏ ਸਾਹਮਣੇ।
ਇਹਦੇ ਨਾਲ ਟੀਕੇ ਲਵਾਉਣੇ ਆ। ਬੁਰਕੀ ਥੋੜਾ ਤੋੜ ਕੇ
ਪਰਾਂ ਰਹਿ ਚੜਾਈ ਬੜੀ ਓ। ਲੋ ਮਿੱਤਰੋ ਪਹੁੰਚ ਚੁੱਕੇ ਜੇ ਆਪਾਂ ਘਰੇ। ਚੱਲ ਪੁੱਤ ਆ ਗਏ ਘਰ, ਚੈਂਪੀਅਨ ਆ ਗਏ ਪੁੱਤ ਘਰੇ। ਟਾਈਮ ਹੀ ਬਹੁਤ ਜ਼ਿਆਦਾ ਹੋ ਗਿਆ ਤੇ ਦਿਨ ਦਾ ਤੇ ਮਾਹੌਲ ਹੀ ਬੜਾ ਗਰਮ ਆ ਤੇ ਲਾਈਏ ਇਹਨੂੰ ਥੱਲੇ ਹੈਂ, ਧੋ ਲੋ ਯਾਰ ਹੱਥ ਤੇ ਧੋ ਲੋ, ਇਹ ਕਰ ਓਏ ਚੰਗੀ ਤਰ੍ਹਾਂ। ਧੁੱਪ ਹੀ ਬੜੀ ਯਾਰ, ਕਰਨਾ ਕਰਨਾ ਕੀ ਹੈ ਹੈਂ। ਲੋ ਮਿੱਤਰੋ ਰੈਸਟ ਰੁਸਟ ਕਰਕੇ ਘੜੀ ਬੈਠੇ ਆ ਹੁਣ, ਤਿਆਰੀ ਸ਼ਿਆਰੀ ਕਰਕੇ ਨਹਾ ਕੇ। ਤੇ ਪਰ ਇੱਕ ਗੱਲ ਜੇ ਓਏ ਗੁਰੂਆ ਪਰਨਾ ਹੋਣੇ ਗਾਈ, ਪਰਨਾ ਆਣ ਕੇ ਧਵਾਇਆ ਤੇ ਪਰਨਾ ਅਜੇ ਤੱਕ ਗਿੱਲਾ ਜੇ, ਗਿੱਲਾ ਪਰਨਾ ਬੰਨ ਲਿਆ ਈ। ਹੋਰ ਤਰ੍ਹਾਂ ਹੀ ਹੁੰਦਾ ਨਾ ਗਿੱਲਾ ਪਰਨਾ ਬੰਨ ਕੇ।
ਕੋਈ ਗੱਲ ਨਹੀਂ।
ਬਾਕੀ ਮਿੱਤਰੋ ਮੈਂ ਸੋਚਣ ਡਿਆ ਹਾਂ ਵਲੋਗ ਦੇ ਵਿੱਚੋਂ ਇੱਕ ਚੀਜ਼ ਮਿਸ ਹੋਣ ਡਈ ਆ, ਤੇ ਹੁਣ ਪਤਾ ਲੱਗਾ ਕਿਹੜੀ ਚੀਜ਼ ਮਿਸ ਹੋਣ ਡਈ। ਵਿਖਾਵਾਂ ਕਿਹੜੀ ਚੀਜ਼ ਮਿਸ ਹੋਣ ਡਈ ਵਲੋਗ ਦੇ ਵਿੱਚੋਂ? ਆਹ ਚੀਜ਼ ਮਿਸ ਹੋਣ ਡਈ ਜੇ, ਕੰਮ ਚਾਓ ਚਾਈ ਹੋ ਗਿਆ ਜੇ।
ਚਾਹੋ ਚਾਹੀ ਇੱਧਰ ਵੇ ਤੂੰ ਵੇਖ ਲੈ, ਲਿੰਕ ਵੇਖ ਲੈ, ਲਿੰਕ ਦੇ।
ਤੇ ਮਿੱਤਰ ਹੋਣੀ ਵੇਲੋ ਨਹਾ ਧੋ ਕੇ, ਓਏ ਨਹਾ ਧੋ ਕੇ ਤਿੱਤਰ ਬਣ ਗਏ ਜੇ।
ਤੇ ਕੀ ਬਣ ਗਿਆ, ਪੁਰਾਣੇ ਕੱਪੜੇ ਪਾ ਕੇ ਚੱਲ ਦਿੱਤਾ ਕਰ।
ਆਹੋ ਤੇ ਆ ਵੇ ਇਧਰ ਵੇਖ ਲਿੰਕ, ਆ ਹੀ ਲਿੰਕ ਵਾਲੇ ਬੰਦੇ।
ਹਾਂ,
ਨਾ ਮੂੰਹ ਚੁੱਕ ਕੇ ਗਿਆਰਾਂ ਵਜੇ ਉੱਥੇ ਪਹੁੰਚ
ਸੀਤੋ
ਸੌਰੀ ਸੀਤੋ।
ਗਿਆ।
ਸੀਤੋ ਅਰੇ ਸੀਤੋ ਸੀਤੋ
ਤੂੰ ਭਾਜੀ ਕਿੰਨੇ ਵਜੇ ਗਿਆ ਭਲਾ ਉੱਥੇ? ਉਹ ਗੱਲ ਸਾਡੀ ਹੋਣ ਡਈ ਗੁਰਮੀਤ ਵੀਰ ਨਾਲ, ਜੇ ਆਪਾਂ ਟਾਈਮ ਨਾਲ ਘਰੋਂ ਤੁਰਦੇ
ਹੈਲੋ,
ਅਰੇ ਅਰੇ ਸੀਤੋ
ਆਪਣਾ ਪਹਿਲਾ ਨੰਬਰ ਸੀ।
ਮੈਨੂੰ ਕੱਲ ਤੱਕ ਦੇ ਕਰਕੇ ਕਰਕੇ ਦੇ।
ਸੀਤੋ ਅਰੇ ਸੀਤੋ ਨਾ ਕਰ ਐਸੇ ਸੀਤੋ।
ਇੱਕ ਮਿੰਟ ਰੁਕ, ਫੋਨ ਆਉਂਦਾ।
सीतो के लिंक नहीं चले आज, क्या हो बनेगा आज?
ਹੈਲੋ। ਨਹੀਂ ਨਹੀਂ, ਇਹ ਲੱਗਾ ਜਾਣ ਨੂੰ ਲੱਗਾ।
सीतो के लिंक हो गए फ्लॉप।
ਓਕੇ।
ਬੱਲੇ ਕਸਟਡੀ ਭਾ,
ਨਹੀਂ, ਪੰਜ ਮਿੰਟ।
ਜਿਹੜੇ ਸਾਰੇ ਆਪਣੇ ਪਾਲੇ ਉਹਨਾਂ ਨੂੰ ਪਛਾਣ ਨਹੀਂ।
ਭਰਾ, ਤੈਨੂੰ ਅਕਲ ਨਹੀਂ ਹੈਗੀ?
ਕਿੱਧਰੋਂ ਤੁਰੇ ਆਉਣਾ ਭਰਾ,
ਉਹ ਤੇ ਖਲੋ ਗਿਆ ਉੱਥੇ, ਹੁਣ ਮੋਟਰਸਾਈਕਲ ਲੈ ਕੇ ਖਲੋਏ ਆ।
ਤੇ ਉਹ ਚਾਬੀ ਤੇ ਕੱਢ ਲਿਆਇਆ ਨੂੰ ਫੜ।
ਕਿੱਧਰੋਂ ਤੁਰੇ ਆਉਣਾ ਵਾ? ਓਏ ਮੋਟਰਸਾਈਕਲ ਇੱਧਰ ਲੈ ਆ ਸੋਹਣਿਆ, ਮੋਟਰਸਾਈਕਲ ਇੱਧਰ ਲੈ ਆ ਜਲਦੀ।
ਓਏ ਭੈਣ ਦੀ।
ਉਹ ਮਿੱਤਰੋ ਟਾਂਗਰੇ ਆ ਚੁੱਕੇ ਜੇ, ਆਪਾਂ ਵੇਟ ਕਰਨੀ। ਬੱਸ 'ਚ ਕੀ ਸਮਾਨ ਲੈਣਾ ਇਹ ਦੱਸ,
ਇਹ ਤੇ ਮੈਨੂੰ ਵੀ ਨਹੀਂ ਪਤਾ।
ਪਤਾ ਨਹੀਂ ਇਹਦੇ ਕੀ ਫੜਾਇਆ ਕਰਦੇ ਸਮਾਨ। ਅਰੇ ਵੇਚ ਡੇ ਮੇਰੇ ਤਰੋਂ ਕੰਮ ਹੈ। ਇਧਰ ਇਧਰ ਵਿਊ ਏ,
ਨੰਬਰ ਤੇ ਸਹੀ ਦੱਸ। ਛਿਆਸੀ ਸਤਾਰਾਂ ਨਹੀਂ ਹੈ, ਛਿਆਸੀ ਸਤਾਨਵੇਂ ਆ।
ਉਹ ਪਤਾ ਨਹੀਂ ਲੱਗਣ ਡਿਆ ਤੁਹਾਨੂੰ।
ਇਹਨੂੰ ਨਹੀਂ ਲੱਗਦਾ
ਤਿੰਨ ਸਤਾਰਾਂ ਸੰਜਾ ਸਤਾਨਵੇਂ ਆ।
ਉਹ ਜਾਓਗਾ ਯਾਰ। ਚੈਂਪੀਅਨ ਠੀਕ ਆ ਪੁੱਤ, ਠੀਕ ਆ। ਇਹ ਤੇ ਪੂਰਾ ਹੁਣ ਹੋਇਆ ਸ਼ਾਂਤ ਨਾ, ਦਿਨੇ ਤੇ ਬਹੁਤ ਗਰਮ ਹੋਇਆ ਇਹ।
ਇੱਧਰ ਆ।
ਅਸਲ 'ਚ ਜ਼ਿਆਦਾ ਓਏ ਜ਼ਿਆਦਾ ਗਰਮ ਇਹ ਗਰ... ਮੈਂ ਕਿਹਾ ਜ਼ਿਆਦਾ ਗਰਮ ਗਰਮੀ ਦਾ ਕਰਕੇ ਹੋ ਗਿਆ ਇਹ ਹਨਾ। ਚੈਂਪੀਅਨ ਕੋਈ ਨਹੀਂ ਪੁੱਤ, ਸਵੇਰੇ ਕਰਾਉਣੇ ਇਲਾਜ ਤੇਰਾ,
ਉਹ ਪੀੜ ਨੂੰ ਬਣਾਉਂਦਾ ਹੈ ਨਾ, ਪੂਛ ਲਾਉਂਦਾ ਇਹਨੂੰ ਰਹਿ ਨੂੰ ਕੋਈ ਉਹ ਜਿਹੜਾ।
ਮੈਂ ਸਵੇਰੇ ਕਰਾਉਣੇ ਇਲਾਜ ਇਹਦਾ।